ਜਿਹੜੇ ਗੁਰਬਾਣੀ ਨੂੰ ਪੜ੍ਹਨ ਵਾਲੇ, ਜਿਹੜੇ ਰੋਜ਼ਾਨਾ ਪੜ੍ਹਦੇ ਨੇ, ਨਿਰਭਉ ਜਪੈ ਸਗਲ ਭਉ ਮਿਟੈ। ਆ ਗਿਆਨ ਦੀ ਗੱਲ ਸੀ, ਪਰ ਨਹੀਂ ਸਮਝੀ। ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਪਰ ਇਹ ਗੱਲ ਸਮਝੀ ਨਹੀਂ। ਵੇਖੋ, ਅਨੇਕਾਂ ਤਰ੍ਹਾਂ ਦੇ ਵਹਿਮ ਨੇ। ਇਹ ਇੱਕ ਕਿਉਂ ਨੇ? ਕਿਉਂਕਿ ਗਿਆਨ ਨਹੀਂ ਹੈਗਾ। ਇਹ ਤਾਂ ਹੀ ਨੇ ਕਿਉਂਕਿ ਜੀਵਨ ਵਿੱਚ ਸੱਚ ਦਾ ਗਿਆਨ ਨਹੀਂ ਹੈ। ਆ ਇੱਕ ਹੋਰ ਸਾਨੂੰ ਵਹਿਮ ਹੈ ਬੱਚੇ ਦੇ ਨਾ ਕਾਲਾ ਟਿੱਕਾ ਲਾਉਣ ਦਾ। ਮੈਂ ਗੱਲ ਕਰ ਰਿਹਾ ਗਿਆਨਹੀਣੰ ਅਗਿਆਨ ਪੂਜਾ। ਬੱਚੇ ਦੇ ਕਾਲਾ ਟਿੱਕਾ ਲਾ ਕੇ ਇਹਨੂੰ ਘਰੋਂ ਬਾਹਰ ਕੱਢੋ ਜੀ, ਨਜ਼ਰ ਲੱਗ ਜਾਂਦੀ ਹੈ, ਨਜ਼ਰ ਲੱਗ ਜਾਂਦੀ ਹੈ। ਕਮਾਲ ਦੀ ਗੱਲ ਹੈ। ਕਦੀ ਜਿਹਨੇ ਗੁਰਬਾਣੀ ਨੂੰ ਪੜ੍ਹਿਆ ਹੋਵੇ ਨਾ, ਵੈਸੇ ਮੈਂ ਕਹਿੰਦਾ ਸਿੱਖਾਂ ਨੇ ਆਪ ਅਜੇ ਗੁਰਬਾਣੀ ਨੂੰ ਪੜ੍ਹਿਆ ਨਹੀਂ, ਵੈਸੇ ਹੀ ਕਹਿੰਦੇ ਨੇ ਵੀ ਅਸੀਂ ਸਿੱਖ ਹੈਗੇ ਹਾਂ। ਸਿੱਖ ਵੈਸੇ ਹੁੰਦਾ ਕੌਣ ਹੈ? ਜਿਹਨੇ ਗੁਰਬਾਣੀ ਨੂੰ ਆਪ ਪੜ੍ਹਿਆ ਹੋਵੇ ਤੇ ਜੀਵਨ 'ਚ ਕਮਾਇਆ ਹੋਵੇ। ਅਸੀਂ ਕੇਵਲ ਉੱਤੋਂ ਉੱਤੋਂ ਕਹਿ ਰਹੇ ਹਾਂ। ਤੇ ਕਦੀ ਗੁਰੂ ਪਾਤਸ਼ਾਹ ਦਾ ਵਾਕ ਪੜ੍ਹ ਕੇ ਵੇਖਿਓ, ਉਹ ਕਹਿੰਦੇ ਨੇ, ਭਾਈ ਮਤ ਕੋਈ ਜਾਣੋ ਕਿਸੀ ਕੈ ਕਿਛ ਹਾਥ ਹੈ, ਸਭ ਕਰੈ ਕਰਾਇਆ। ਕਹਿੰਦੇ ਮਤਾ ਕਿਤੇ ਜਾਣਿਓ ਕਿਸੇ ਦੇ ਹੱਥ ਵਿੱਚ ਕੁਝ ਹੈਗਾ, ਕੋਈ ਤੁਹਾਡੇ ਬੱਚੇ ਨੂੰ ਨਜ਼ਰ ਲਾ ਦੇਵੇਗਾ। ਭਾਈ ਮਤ ਕੋਈ ਜਾਣੋ ਕਿਸੀ ਕੈ ਕਿਛ ਹਾਥ ਹੈ, ਸਭ ਕਰੈ ਕਰਾਇਆ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੈ ਵਸ ਹੈ, ਕੋਈ ਲਾਗ ਨਾ ਸਕੈ ਬਿਨ ਹਰ ਕਾ ਲਾਇਆ। ਕਹਿੰਦੇ ਕੋਈ ਕੁਝ ਨਹੀਂ ਕਰ ਸਕਦਾ, ਕੋਈ ਕੁਝ ਨਹੀਂ ਕਰ ਸਕਦਾ। ਤੰਤ ਮੰਤ ਨਾ ਜੋਹੀ ਤਿਸ ਚਾਖ ਨਾ ਲਾਗੇ। ਚਾਖ ਕਹਿੰਦੀ ਨਿਗਾਹ ਨੂੰ ਨੇ, ਨਜ਼ਰ ਨੂੰ। ਰਾਮ ਨਾਮ ਜੋ ਜਨ ਜਪੈ ਅਨ ਦਿਨ ਸਦ ਜਾਗੈ, ਤੰਤ ਮੰਤ ਨਾ ਜੋਹੀ ਤਿਸ ਚਾਖ ਨਾ ਲਾਗੇ। ਕਿਸੇ ਦੀ ਕੋਈ ਨਿਗਾਹ ਨਹੀਂ ਲੱਗਦੀ ਕਿਸੇ ਨੂੰ। ਪਰ ਕਿੱਡਾ ਵਹਿਮ ਹੈ ਜੀ ਇਹ, ਅੱਜ ਵੀ ਹੈ। ਇਹ ਗੱਲ ਵੈਸੇ ਪਤਾ ਕਿੱਥੋਂ ਸ਼ੁਰੂ ਹੋਈ ਸੀ? ਜਦੋਂ ਰਜਵਾੜਾ ਸ਼ਾਹੀ ਸੀ ਨਾ, ਰਜਵਾੜਾ ਸ਼ਾਹੀ ਰਾਜਿਆਂ ਦਾ ਰਾਜ ਹੁੰਦਾ ਸੀਗਾ, ਥੱਲੇ ਉਹਨਾਂ ਦੇ ਪਰਜਾ ਹੁੰਦੀ ਸੀ। ਤੇ ਭਾਈ ਗੁਰਦਾਸ ਜੀ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕੋ ਖਾਈ। ਰਾਜੇ ਪਾਪ ਕਮਾਉਂਦੇ ਸੀ ਤੇ ਆਪਣੀ ਪਰਜਾ ਦੇ ਉੱਤੇ ਹੀ ਜਿਹੜਾ ਉਹ ਜ਼ੁਲਮ ਕਰਦੇ ਸੀ, ਉਹਨਾਂ ਨੂੰ ਦੁੱਖ ਦਿੰਦੇ ਸੀਗੇ ਪਰਜਾ ਨੂੰ। ਤੇ ਉਹ ਰਾਜਿਆਂ ਨੇ ਕਰਿਆ ਪਤਾ ਕੀ ਕਰਨਾ? ਰਾਜਿਆਂ ਨੇ ਵੇਖਿਆ ਕਰਨਾ ਵੀ ਜਿਹੜੀ ਉਹਨਾਂ ਨੂੰ ਕੋਈ ਧੀ ਸੁੰਦਰ ਲੱਗਣੀ, ਕੋਈ ਇਸਤਰੀ ਸੁੰਦਰ ਲੱਗਣੀ, ਆਪਣੇ ਬੰਦਿਆਂ ਦੇ ਰਾਹੀਂ ਜ਼ਬਰਦਸਤੀ ਉਹਨੂੰ ਉਠਵਾ ਲੈਣਾ। ਜਦੋਂ ਕਿਸੇ ਦਾ ਘਰ ਚੰਗਾ ਲੱਗਣਾ ਤੇ ਉਹਦੇ ਘਰ ਦੇ ਉੱਤੇ ਜ਼ਬਰਦਸਤੀ ਕਬਜ਼ਾ ਕਰ ਲੈਣਾ। ਇਹ ਹਾਲਾਤ ਸੀਗੇ ਉਦੋਂ ਦੇ। ਜਿਹੜੇ ਬਜ਼ੁਰਗ ਸੀ ਨਾ, ਉਹਨਾਂ ਨੇ ਇੱਕ ਤਰੀਕਾ ਸੋਚਿਆ ਵੀ ਇਹ ਤੇ ਕੰਮ ਬਹੁਤ ਮਾੜਾ ਹੁੰਦਾ ਏ, ਸਾਡੀਆਂ ਧੀਆਂ ਭੈਣਾਂ ਦੇ ਨਾਲ ਇਸ ਤਰ੍ਹਾਂ ਕਰਦੇ ਨੇ, ਜ਼ਬਰਦਸਤੀ ਉਹਨਾਂ ਨੂੰ ਚੁੱਕ ਕੇ ਲੈ ਜਾਂਦੇ ਨੇ, ਸਾਡਿਆਂ ਘਰਾਂ ਦੇ ਉੱਤੇ ਕਬਜ਼ੇ ਕਰ ਲੈਂਦੇ ਨੇ। ਤੇ ਬਜ਼ੁਰਗਾਂ ਨੇ ਨਾ ਆਪਣੇ ਘਰ ਦੀਆਂ ਬੱਚੀਆਂ ਨੂੰ ਇਹ ਗੱਲ ਆਖੀ ਵੀ ਜਦੋਂ ਵੀ ਤੁਸੀਂ ਬਾਹਰ ਜਾਓ ਜਾਂ ਆਪਣੇ ਬੱਚਿਆਂ ਨੂੰ ਤੁਸੀਂ ਘਰੋਂ ਬਾਹਰ ਕੱਢੋ, ਇਹਨਾਂ ਦਾ ਮੱਥਾ ਜਿਹੜਾ ਹੈ ਨਾ ਉਹ ਪੂਰਾ ਕਾਲਾ ਕਰ ਦਿਆ ਕਰੋ, ਤਾਂ ਕਿ ਤੁਹਾਡੇ ਬੱਚੇ ਲੱਗਣ ਬਦਸੂਰਤ, ਸੋਹਣੇ ਨਹੀਂ ਲੱਗਣਗੇ ਤੇ ਕੋਈ ਇਹਨਾਂ ਨੂੰ ਚੁੱਕੇਗਾ ਨਹੀਂ। ਤੁਸੀਂ ਜਦੋਂ ਆਪ ਜਾਓਗੇ, ਮੂੰਹ ਦੇ ਉੱਤੇ ਕਾਲਖ ਮਲੀ ਹੋਏਗੀ, ਤੁਸੀਂ ਵੀ ਸੋਹਣੇ ਨਹੀਂ ਲੱਗੋਗੇ। ਜਦੋਂ ਬਾਹਰ ਜਾਓਗੇ ਕਿਸੇ ਦੀ ਨਿਗਾਹ ਪੈਣੀ ਨਹੀਂ ਤੁਹਾਡੇ ਉੱਤੇ। ਅਸੀਂ ਕਹਿੰਦੇ ਨਜ਼ਰ ਲੱਗ ਜਾਂਦੀ ਹੈ। ਉਹਦਾ ਮਤਲਬ ਸੀ ਵੀ ਕਿਸੇ ਰਾਜੇ ਦੀ ਨਿਗਾਹ ਨਾ ਪੈ ਜਾਵੇ ਸੁੰਦਰਤਾ ਦੇ ਉੱਤੇ, ਤਾਂ ਕਿ ਉਹ ਚੁੱਕ ਕੇ ਨਾ ਲੈ ਜਾਵੇ।
ਤੇ ਬਜ਼ੁਰਗਾਂ ਨੇ ਕਿਹਾ ਵੀ ਮੱਥਾ ਕਾਲਾ ਕਰਕੇ ਬਾਹਰ ਘੱਲੋ ਵੀ ਕਿਸੇ ਦੀ ਰਾਜੇ ਦੀ ਨਿਗਾਹ ਨਾ ਪੈ ਜਾਵੇ, ਉਹਦੇ ਕਿਸੇ ਅੱਗੇ ਨੌਕਰ ਦੀ ਨਿਗਾਹ ਨਾ ਪੈ ਜਾਵੇ। ਇਸੇ ਤਰ੍ਹਾਂ ਘਰ ਸੀ ਜਿਹੜੇ, ਉਹ ਵੀ ਸੋਹਣੇ ਨਾ ਬਣਾਓ। ਘਰ ਬਾਹਰੋਂ ਜਿਹੜੇ ਨੇ ਨਾ, ਉਹ ਕਾਲੇ ਰੰਗ ਦੇ ਬਣਾਓ, ਇਹੋ ਜਿਹੇ ਬਣਾਓ ਜਿਹੜੇ ਬਦਸੂਰਤ ਲੱਗਣ, ਤਾਂ ਕਿ ਕੋਈ ਕਬਜ਼ਾ ਜਿਹੜਾ ਏ ਉਹ ਨਾ ਕਰ ਸਕੇ। ਤੇ ਅੱਜ ਕੋਈ ਰਜਵਾੜਾ ਸ਼ਾਹੀ ਹੈ? ਅੱਜ ਵੀ ਤਾਂ ਅਸੀਂ ਟਿੱਕੇ ਲਾ ਹੀ ਰਹੇ ਹਾਂ ਬੱਚਿਆਂ ਦੇ, ਹਾਏ ਕਾਲਾ ਟਿੱਕਾ ਲਾ ਕੇ ਘੱਲੋ। ਜੇ ਮਾਂ ਸਿਆਣੀ ਹੋਵੇ ਤੇ ਦਾਦੀਆਂ ਨਹੀਂ ਚੈਨ ਲੈਣ ਦਿੰਦੀਆਂ, ਨਹੀਂ ਤੂੰ ਮੇਰੇ ਪੋਤੇ ਨੂੰ ਨਜ਼ਰ ਲਵਾ ਦੇਣੀ ਹੈ, ਤੂੰ ਇਦਾਂ ਹੀ ਇਹਨੂੰ ਬਾਹਰ ਕੱਢ ਦਿੱਤਾ। ਕਮਾਲ ਦੀ ਗੱਲ ਹੈ ਨਾ। ਹੁਣ ਆਹ ਸਾਰਾ ਕੁਝ ਸਾਡੇ ਵਿੱਚ ਆ ਗਿਆ। ਅੱਜ ਤੇ ਕੋਈ ਰਜਵਾੜਾ ਸ਼ਾਹੀ ਨਹੀਂ। ਤੇ ਅੱਜ ਅੱਜ ਤੇ ਸਾਡੇ ਘਰ ਸੁੱਖ ਨਾਲ ਬੜੇ ਬੜੇ ਸੋਹਣੇ ਨੇ, ਅੱਜ ਤੇ ਘਰ ਵੀ ਉਹੋ ਜਿਹੇ ਨੇ, ਪਰ ਵੇਖੋ ਇੰਨਾ ਸੋਹਣਾ ਘਰ ਬਣਾਇਆ, ਇੰਨਾ ਸੋਹਣਾ ਘਰ ਬਣਾ ਕੇ ਪਤਾ ਪਤਾ ਕੀ ਕੀਤਾ? ਬਾਹਰ ਇੱਕ ਲਾਤਾ ਨਜ਼ਰ ਬੱਟੂ। ਉਹ ਲਾਇਆ ਹੁੰਦਾ, ਜੀਭ ਬਾਹਰ ਕੱਢੀ ਹੁੰਦੀ ਉਹਨੇ, ਨਜ਼ਰ ਬੱਟੂ। ਉਹ ਜੀਭ ਉਹਨੇ ਬਾਹਰ ਕੱਢੀ। ਤੇ ਮੈਂ ਹੱਸਦਾ ਹੁੰਨਾ ਕਈ ਵਾਰੀ, ਮੈਂ ਸੋਚਦਾ ਹੁੰਨਾ, ਮੈਂ ਕਿਹਾ ਇਹ ਪਤਾ ਕਿਉਂ ਲਾਉਂਦੇ ਨੇ? ਇਹਦੇ ਦੋ ਹੀ ਕਾਰਨ ਨੇ। ਇੱਕ ਤੇ ਇਹ ਜਿਵੇਂ ਅਸੀਂ ਨੇਮ ਪਲੇਟ ਲਾਉਂਦੇ ਆ ਵੀ ਇਹ ਮਹਿੰਦਰ ਸਿੰਘ ਦਾ ਘਰ ਹੈ, ਤੇ ਬਾਹਰ ਨਾਲ ਫੋਟੋ ਵੀ ਲਾਤੀ ਵੀ ਅੰਦਰ ਮਹਿੰਦਰ ਸਿੰਘ ਇਦਾਂ ਦਾ ਰਹਿੰਦਾ ਜੇ। ਇਹੀ ਗੱਲ ਹੋਈ ਨਾ ਵੀ ਬਾਹਰ ਇਦਾਂ ਦਾ। ਤੇ ਜਾਂ ਫਿਰ ਦੂਜਾ ਕਾਰਨ ਇਹ ਹੋਏਗਾ ਵੀ ਮਕਾਨ ਬਣਾਉਂਦਿਆਂ ਬਣਾਉਂਦਿਆਂ ਪੈਸਾ ਹੀ ਇੰਨਾ ਲਾ ਦਿੱਤਾ ਵੀ ਹੁਣ ਜ਼ੁਬਾਨ ਹੀ ਬਾਹਰ ਆ ਗਈ ਬੰਦੇ ਦੀ। ਉਹ ਫੋਟੋ ਲਾ ਕੇ ਦੱਸਿਆ ਜਾ ਰਿਹਾ ਵੀ ਆਹ ਵੇਖੋ ਇੰਨਾ ਪੈਸਾ ਲੱਗ ਗਿਆ, ਹੁਣ ਜ਼ੁਬਾਨ ਹੀ ਬਾਹਰ ਆ ਗਈ ਹੈ। ਆ ਦੋ ਹੀ ਕਾਰਨ ਨੇ। ਜਾਂ ਤੇ ਅੰਦਰ ਇਦਾਂ ਦੇ ਲੋਕ ਰਹਿੰਦੇ ਨੇ, ਫੋਟੋ ਲਾ ਕੇ ਬਾਹਰ ਦੱਸਤੀ, ਨਾਮ ਵੀ ਲਿਖਿਆ ਸੀ, ਫੋਟੋ ਵੀ ਲਾਤੀ। ਅਸੀਂ ਕਿੱਦਾਂ ਦੇ ਕੰਮਾਂ ਦੇ ਵਿੱਚ ਪੈ ਗਏ ਜੀ? ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲਾ ਅਸੀਂ, ਸਾਨੂੰ ਕੋਈ ਨਜ਼ਰ ਲਾ ਦੇਵੇਗਾ। ਜੇ ਅਸੀਂ ਸੱਚ ਦੀ ਵਿਚਾਰ ਨੂੰ ਆਪ ਪੜ੍ਹ ਲਈਏ ਨਾ, ਆਪਣੇ ਜੀਵਨ ਦੇ ਅੰਦਰ ਵਸਾ ਲਈਏ, ਸਾਨੂੰ ਕਿਸੇ ਪ੍ਰਕਾਰ ਦਾ ਕੋਈ ਵਹਿਮ ਨਹੀਂ ਰਹਿ ਜਾਣਾ। ਸਾਰੇ ਵਹਿਮ ਨੇ ਜਿਹੜੇ ਖੰਭ ਲਾ ਕੇ ਉੱਡ ਜਾਣਗੇ ਉਦੋਂ। ਜਿਹੜਾ ਸਿੱਖ ਹੈ ਨਾ, ਭਾਈ ਵੀਰ ਸਿੰਘ ਜੀ ਨੇ ਇੱਕ ਗੱਲ ਲਿਖੀ ਸੀ, ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦ ਹੀ ਰੱਖਣਾ। ਜਿਹੜਾ ਸਿੱਖ ਹੈ ਨਾ, ਉਹ ਤੇ ਵਹਿਮਾਂ ਭਰਮਾਂ ਨੂੰ ਆਪਣੇ ਪੈਰਾਂ ਦੇ ਥੱਲੇ ਮਧੋਲ ਕੇ ਸੁੱਟ ਦਿੰਦਾ ਹੈ, ਉਹ ਤੇ ਸੁੱਟ ਦਿੰਦਾ ਹੈ। ਪਰ ਅੱਜ ਸਿੱਖ ਨੇ ਨਾ ਵਹਿਮਾਂ ਭਰਮਾਂ ਦਾ ਤਾਜ ਬਣਾ ਕੇ ਸਿਰ ਉੱਤੇ ਪਾ ਲਿਆ, ਤਾਜ ਬਣਾ ਕੇ ਪਾਇਆ ਹੋਇਆ। ਗੁਰੂ ਦੀ ਬਾਣੀ ਨੂੰ ਨਹੀਂ ਤਾਜ ਬਣਾਇਆ, ਗੁਰੂ ਦੀ ਬਾਣੀ ਇਸ ਦਿਮਾਗ ਦੇ ਅੰਦਰ ਨਹੀਂ ਵਸਾਈ। ਕੰਮ ਪੁੱਠਾ ਹੋ ਗਿਆ, ਲੇਲੇ ਕੋ ਚੁੰਘੈ ਨਿਤ ਭੇਡ ਵਾਲਾ ਕੰਮ ਹੋਇਆ ਪਿਆ ਹੈ। ਬੰਦਾ ਗਲਤ ਪਾਸੇ ਨੂੰ ਤੁਰ ਪਿਆ।